ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਮੱਝ ਆ ਬਾਈ ਤਾਜੀ ਸੂਈ ਟੌਪ ਬਰੀਡ ਤੇ ਇੱਕ ਬਾਈ ਕੋਲੇ ਸਾਹੀਵਾਲ ਵਹਿੜ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂ ਠੀਕ ਆ ਜੀ।
ਬਾਈ ਨਾਮ ਤੇ ਐਡਰੈਸ ਬੋਲ ਬਾਈ।
ਨਾਮ ਗੁਰਸੇਵਕ ਸਿੰਘ ਜੀ, ਪਿੰਡ ਰੂੜੇ ਕੇ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਇਧਰ ਤਪਾ ਵੀ ਨੇੜੇ ਰਹਿ ਜਾਂਦਾ ਜੀ, ਇਧਰ ਧੌਲਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 9878650498।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਆ ਮੱਝ?
ਇਹ ਤੀਜਾ ਸੂਆ ਸੂਈ ਆ ਬਾਈ।
ਕਦੋਂ ਸੂਈ ਆ ਬਾਈ?
ਇਹ ਅੱਜ ਰਾਤ ਸੂਈ ਆ ਜੀ 1 ਵਜੇ।
ਬੱਚਾ ਕੀ ਦੇਤਾ ਨੇ?
ਬੱਚਾ ਕੱਟੀ ਆ ਜੀ।
ਕੱਟੀ ਦੇ ਦਿੱਤੀ। ਕੱਟੀ ਬੜੀ ਚੰਗੀ ਹੈ ਨਾ?
ਕੱਟੀ ਬਹੁਤ ਚੰਗੀ ਸੀਮਨ ਦੀ ਹੈ ਜੀ।
ਕੱਦ ਬਹੁਤ ਆ ਨਾ ਕੱਟੀ ਦਾ ਬਾਈ।
ਹਾਂਜੀ।
ਕਿਆ ਬਾਤ ਆ ਬਾਈ, ਬੱਚਾ ਕੱਟੀ ਦਿੱਤੀ ਹੈ, ਕੱਟੀ ਵੀ ਇੱਕ ਨੰਬਰ ਦਿੱਤੀ ਹੈ ਕਰਮ ਵਾਲੀ ਨੇ। ਕਿਆ ਬਾਤ ਆ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਬਾਈ ਇਹ 15 ਲੀਟਰ ਦੁੱਧ ਦਿੰਦੀ ਆ, ਪਿਛਲੇ ਸੂਏ ਆਪਾਂ ਚੋਇਆਗਾ।
ਓਕੇ ਬਾਈ।
ਹਾਂ।
ਠੀਕ ਆ। ਗਾੜੀ ਗੂੜੀ ਪੂਰੀ ਚੰਗੀ, ਥਣ ਥੁਣ ਕਰਮ ਵਾਲੀ ਦਾ ਬਹੁਤ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਸੂਈ ਸਵਾਈ ਮੁੱਠੀ ਵਾਲਾ ਥਣ। ਫੇਸ ਦੀ ਬਿਊਟੀ ਵੀ ਕਮਾਲ ਦੀ ਆ, ਸਿੰਗ ਸੁੰਗ ਚੰਗਾ। ਖੋਲੀ ਬਾਈ, ਤੋਰ ਕੇ ਦਿਖਾ ਦੇ। ਪੂਰੀ ਪਲੀ ਵੀ ਆ, ਜਾਨ ਵਾਲੀ ਆ, ਸੂਈ ਸਵਾਈ, ਬੱਚਾ ਕੱਟੀ ਦਿੱਤੀ ਆ, ਕੱਟੀ ਬਾਹਲੀ ਚੰਗੀ ਦਿੱਤੀ ਆ ਕਰਮ ਵਾਲੀ ਨੇ। ਦੇਖੋ ਪੂਰੇ ਕੱਦ ਵਾਲੀ, ਜਮਾ ਪੂਸ ਪਾਸ ਜੈਡ ਬਲੈਕ ਆ ਕਰਮ ਵਾਲੀ ਦੀ। ਕਿਆ ਬਾਤ ਆ ਬਾਈ। ਚਵਾਈ ਚੁਈ ਕਿਵੇਂ ਆ ਬਾਈ?
ਬਹੁਤ ਵਧੀਆ ਵੀਰ, ਚਵਾਈ ਬਹੁਤ ਪੋਲੀ ਆ।
ਠੀਕ ਆ ਬਾਈ। ਚਵਾਈ ਚੁਈ ਬਾਈ ਕਹਿੰਦਾ ਐਨ ਓਕੇ ਆ, ਪੂਰੀ ਪੋਲੀ ਚਵਾਈ ਆ। ਫੇਸ ਦੀ ਬਿਊਟੀ, ਕੱਦ, ਪਲੀ ਵੀ, ਜਾਨ ਵਾਲੀ, ਥਣ ਥੁਣ ਇੱਕ ਨੰਬਰ ਆ। ਕਿਆ ਬਾਤ ਆ। ਤੇ ਲੇਵਾ ਦੇਖੋ ਕਰਮ ਵਾਲੀ ਨੇ, ਪੰਡ ਵਾਲਾ ਲੇਵਾ ਲੱਗਿਆ ਹਜੇ ਤਾਂ ਸ਼ਾਮ ਓਕੇ।
ਬਾਕੀ ਸੀਲ ਵਾਲੀ ਹੈ ਡਾਕਟਰ। ਹਾਂ, ਜਿਵੇਂ ਮਰਜ਼ੀ, ਐ ਨਹੀਂ ਵੀ ਕੋਈ ਪਸ਼ੂ ਵੀ ਜਿਵੇਂ ਮਰਜ਼ੀ ਇੱਥੇ ਥਣਾਂ ਨੂੰ ਹੱਥ ਲਾਈ ਜਾ, ਆ ਕੋਈ ਦਿੱਕਤ ਨਹੀਂ।
ਸਹੀ ਗੱਲ ਆ ਲੈ। ਸੰਗਲ ਸਿੱਟਤਾ ਧੌਣ ਤੇ ਜਿਵੇਂ ਮਰਜ਼ੀ ਗਾਵਾਂ ਵਾਂਗੂ ਬਹਿ ਜਾ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ।
ਕੋਈ ਚੱਕਰ ਨਹੀਂ। ਕੋਈ ਐ ਬੱਚੇ ਦਾ ਵੀ।
ਲੇਵਾ ਦੇਖੀ ਬਾਈ, ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੇ। ਕਿਆ ਬਾਤ ਆ, ਦੁੱਧ ਵਾਲਾ ਪੀਸ ਆ ਅਸਲ ਵਿੱਚ। ਕਿਆ ਬਾਤ ਆ ਬਾਈ। ਕੀ ਮੁੱਲ ਆ ਬਾਈ ਜਾਇਜ਼?
ਮੁੱਲ ਬਾਈ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊ।
ਜਮਾ ਜਾਇਜ਼ ਕਰਾਂਗੇ ਬਾਈ। ਹਾਂ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਮੱਝ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦਾ।
ਬਾਈ ਕੱਟੀ ਦਾ ਕੱਦ ਦੇਖੋ ਜੀ।
ਹਾਂ, ਕੱਦ ਦਿਖਾਉਂਦੇ ਆ ਕੱਟੀ ਦਾ ਵੀ। ਲੇਵਾ ਦੇਖੋ ਪਹਿਲਾਂ ਲੈ, ਇੱਕ ਨੰਬਰ ਲੇਵਾ, ਹਜੇ ਤਾਂ ਸ਼ਾਮ ਤੱਕ ਦੇਖੋ ਬਾਈ। ਕੱਟੀ ਦਾ ਕੱਦ ਦੇਖ ਹਨਾ ਬਾਈ।
ਹਾਂ।
ਕਿਆ ਬਾਤ ਹੈ ਯਾਰ, ਅਸਲ ਚੀਜ਼ ਹੈ ਇੱਕ।
ਹਾਂ ਬਾਈ।
ਦੋ ਨਗ ਮਿਲਨੇ ਆ ਬਾਈ, ਕਿਉਂ ਕੱਟੀ ਵੀ ਬਹੁਤ ਚੰਗੀ ਹੈ ਕਰਮ ਵਾਲੀ ਤੇ ਮੱਝ ਤਾਂ ਚੰਗੀ ਹੈਗੀ ਹੋਗੀ, ਠੰਡੀ ਠੁੰਡੀ ਬਾਈ ਕਹਿੰਦਾ ਫੁੱਲ, ਚਵਾਈ ਚੁਈ ਐਨ ਓਕੇ ਆ। ਅੱਗੇ ਬਾਈ ਵੈੜ।
ਕਿਹੜਾ ਸੂਆ ਬਾਈ?
ਇਹ ਤੀਜਾ ਸੂਈ ਹੋਈ ਆ ਬਾਈ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ ਉਹਨੂੰ 1 ਮਹੀਨਾ 5 ਦਿਨ ਹੋ ਗਏ।
ਓਕੇ।
ਹਾਂ।
ਤੇ ਦੁੱਧ ਕਿੰਨਾ ਹੋਣਾ?
ਦੁੱਧ 14 ਲੀਟਰ ਹੋਣਾ ਇਹਦੇ ਚ।
ਦੋ ਡੰਗ ਚੋਲੇ?
ਦੋ ਡੰਗ ਚਾਹੇ ਚਾਰ ਡੰਗ, ਜਿਵੇਂ ਮਰਜ਼ੀ ਚੋਵੇ।
ਓਕੇ।
ਠੰਡੀ ਸੀਲ ਆ, ਕੋਈ ਐ ਸਿੰਗ ਸੋਨਾ ਭੋਰਾ ਵੀ ਨਹੀਂ।
ਠੰਡੀ ਬੜੀ ਹੈ ਨਾ?
ਹਾਂ।
ਚਵਾਈ ਚੁਈ?
ਚਵਾਈ ਚੁਈ ਵਧੀਆ ਬਾਈ।
ਠੀਕ ਆ, ਫੈਟ ਬਹੁਤ ਹੁੰਦੀ ਉਹ?
ਹਾਂ, ਫੈਟ ਬਾਈ ਮੈਸਾਂ ਵਰਗਾ ਦੁੱਧ ਆ।
ਓਕੇ ਬਾਈ।
ਹਾਂ।
ਖੋਲ ਦੇ ਬਾਈ, ਤੋਰ ਦੇ ਮਾੜੀ। ਕੱਦ ਚੰਗਾ, ਪਲੀ ਵੀ ਚੰਗੀ ਹੈ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਫੇਸ ਫੂਸ ਚੰਗਾ, ਲੇਵਾ ਲੂਵਾ ਵੀ ਕਰਮ ਵਾਲੀ ਦਾ ਚੰਗਾ ਹੈਗਾ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ ਆ। ਕਿਆ ਬਾਤ ਆ ਬਾਈ। ਇਹਦਾ ਕੀ ਮੁੱਲ ਆ ਜਾਇਜ਼ ਆ?
ਇਹ ਯਾਰ ਦੇਣ ਲੈਣ ਬਾਈ ਯਾਰ 25,000 ਦੀ ਦੇ ਦਾਂਗੇ।
25,000?
ਹਾਂ।
ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂ।
ਠੀਕ ਆ ਬਾਈ।
ਬੱਚਾ ਬਾਈ ਇਹਦੇ ਬੱਸਾ ਸੀ, ਉਹ ਗੁਜ਼ਰਿਆ ਹੋਇਆ।
ਓਕੇ ਬਾਈ।
ਹਾਂ, ਦੋ ਟਾਈਮ ਚਾਰ ਟਾਈਮ ਜਿਵੇਂ ਮਰਜ਼ੀ ਕੋਈ ਚੋ ਕੇ ਭੈਣ ਭਰਾ ਲੈ ਜਾ ਸਕਦਾ।
ਠੀਕ ਆ। ਠੀਕ ਆ ਬਾਈ। ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ, ਠੰਡੀ ਸੀਲ ਆ ਬਾਈ। ਤੇ ਮੱਝ ਨਾਲ ਦਾ ਦੁੱਧ ਆ, ਕਿੰਨਾ ਦੁੱਧ ਦੱਸਿਆ ਬਾਈ ਨੇ?
14 ਲੀਟਰ ਦੁੱਧ ਆ ਬਾਈ।
14 ਲੀਟਰ ਦੁੱਧ ਹਾਜ਼ਰ ਆ, ਮੁੱਲ 25,000, ਜਮਾਂ ਜਾਇਜ਼ ਮੁੱਲ ਆ ਬਾਈ। ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ। ਇੱਕ ਨੰਬਰ ਵਹਿੜ ਆ ਬਾਈ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।
ਧਾਰਾਂ ਤਾਂ ਨਹੀਂ ਮਰਵਾਉਣਾ।